ਸੋ ਹਾਂਜੀ ਗਾਇਸ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਤੁਹਾਡਾ HS pet vlog ਤੇ ਸਵਾਗਤ ਆ। ਉਮੀਦ ਕਰਦਾ ਤੁਸੀਂ ਸਾਰੇ ਵਧੀਆ ਹੋਵੋਗੇ। ਸੋ ਗਾਇਸ, ਇਹਨਾਂ ਨੂੰ ਮੈਂ ਖੁੱਲ੍ਹੇ ਤੇ ਛੱਡ ਗਿਆ ਹਾਂ, ਉਹ ਥੱਲਿਓਂ ਦੀ ਨਿਕਲ ਆਉਂਦੇ। ਮੈਂ ਕਹਿੰਦਾ ਪਤਾ ਨਹੀਂ ਕਿੱਧਰ ਦੀ ਨਿਕਲ ਜਾਂਦੇ। ਇਹਨਾਂ ਦੀ ਗਾਇਸ ਅੱਜ ਫੀਡ ਹੀ ਲਿਆਉਂਦੇ ਨਾ, ਅਸਲ 'ਚ ਦਾਣਾ ਨਹੀਂ ਖਾਂਦੇ ਇੰਨਾ ਖੁਸ਼ ਹੋ ਕੇ ਜਿੰਨੀ ਫੀਡ ਵਗੈਰਾ ਖਾਂਦੇ। ਪੱਠੇ ਕਿੱਡਾ ਸਾਰੇ ਪਏ। ਇੱਧਰ ਦੇਖਿਓ, ਚੈੱਕ ਕਰੋ। ਆ ਆ ਵੀ ਆ ਇੱਧਰ ਕਿੱਧਰ ਨਿਕਲੀ ਆਉਂਦੀ ਹੈ? ਚੱਲ ਥੱਲੇ, ਚੱਲ, ਚੱਲ, ਚੱਲ। ਇਹ ਪਤਾ ਨਹੀਂ ਕਿੱਧਰ ਦੀ ਨਿਕਲ ਆਉਂਦੀ ਹੈ। ਚੱਲ, ਚੱਲ, ਚੱਲ। ਲੈ ਜਾਊ ਚੱਕ ਕੇ ਤੈਨੂੰ ਕੋਈ। ਸਭ ਕੁਛ ਰਖੜੀ ਜਾਂਦੇ। ਇਹ ਕਿਹੜੇ ਮੁਰਗੇ ਦੀ ਕਹਿੰਦਾ ਚੁੰਝ ਦਾ? ਇਹ ਤਾਂ ਹੈਗਾ ਹੀ ਸੀ ਇੱਕ ਪੰਜਾ ਕੁ ਵੱਡਾ, ਇੱਕ ਛੋਟਾ ਪੰਜਾ ਉਹਦਾ। ਪਤਾ ਨਹੀਂ ਕੀ ਹਿਸਾਬ ਕਿਤਾਬ ਆ। ਜਾਨਵਰ ਮੈਨੂੰ ਘੱਟ ਕਿਉਂ ਲੱਗਣ ਡਏ ਆ? ਇੱਕ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, 10, 11, 12, 13, 14, 16, 17, 18, 19, 20, 21, 22, 23, 24। ਚਲੋ, ਮੌਸਮ ਤੇ ਰਾਤੀ ਦਾ ਹਵਾ ਚੱਲਣ ਲੱਗ ਪਈ ਸੀ ਤੇ ਹੁਣ ਬੱਦਲ ਆਵੇ, ਇੱਧਰ ਬੱਦਲ ਜਿਹਾ ਹੈਗਾ ਮਾੜਾ ਮਾੜਾ, ਇੱਧਰ ਧੁੱਪ ਵੀ ਲੱਗੀ ਹੋਈ ਹੈ। ਸੋ ਗਰਮੀ ਕਾਫੀ ਜ਼ਿਆਦਾ। ਗਾਇਸ, ਹਵਾ ਕਾਫੀ ਵਧੀਆ ਚੱਲਣ ਡਈ ਆ ਤੇ ਜੈਕੀ ਉਹਨਾਂ ਨੂੰ ਉਹ ਥੱਲੇ ਗਲੀ 'ਚ ਬੰਨ੍ਹਿਆ। ਬਾਕੀ ਆ ਵੇਖੋ ਜਾਨਵਰ, ਰਾਜੇ ਦਾ ਵਿਚਾਰੇ ਦਾ ਗੋਡਾ ਖਾਲੀ ਪਿਆ ਆ ਤੇ ਆਪਣੇ ਲੈ ਰਹੇ ਨੇ ਨਜ਼ਾਰੇ। ਇਹਨਾਂ ਨੂੰ ਕੁਛ ਨਾ ਕੁਛ ਪਾਉਂਦੇ, ਕਣਕ ਕੁਣਕ ਪਾਉਂਦੇ ਚਾਹੀਦਾ। ਕਣਕ ਨਾਲ ਕਹਿੰਦੇ ਲਿੱਸਾ ਹੋ ਜਾਂਦਾ, ਨਹੀਂ ਤਾਂ ਫੀਡ ਤੇ ਲੈ ਕੇ ਆਉਂਦੇ ਨੇ ਇਹਨਾਂ ਦੀ ਅੱਜ। ਹਾਂਜੀ ਗਾਇਸ, ਫਾਈਨਲੀ ਆਪਣੀ ਜਿਹੜੀ ਮੱਕੀ ਆਪਾਂ ਦਿੱਤੀ, ਹੁਣ ਜਿਹੜੀ ਪਾਉਂਦੇ, ਹੁਣ ਤੇ ਥੋੜ੍ਹੀ ਜਿਹੀ ਘੱਟ ਆ, ਪਹਿਲਾਂ ਜ਼ਿਆਦਾ ਬਰੀਕ ਕਰਤੀ। ਹੁਣ ਤੇ ਪਹਿਲਾਂ ਤਾਂ ਅਸਲ ਟੋਟਾ ਕਰਤਾ ਸੀ। ਸੋ ਇਹ ਪਾ ਕੇ ਵੇਖਦੇ ਆ ਕਿਵੇਂ ਉਹਦਾ ਰਿਜ਼ਲਟ ਰਹਿੰਦਾ ਇਹਦੇ 'ਚ। ਹੁਣ ਮੈਂ ਕਰਾ ਕੇ ਗਾਇਸ, ਹੁਣ ਇਹਨਾਂ ਨੂੰ ਆਪਾਂ ਪਾ ਕੇ ਵੇਖਿਆ ਵਾ ਤੇ ਖਾਂਦੀਆਂ ਵਾ। ਸੋ ਵਧੀਆ ਵਾ, ਚਲੋ ਇਹ ਵੀ ਆ ਚੀਜ਼ਾਂ ਖਾਣ ਤੇ। ਹੁਣ ਇੱਕ ਫੀਡ ਦਾ ਵੀ ਥੋੜ੍ਹੀ ਲੈ ਆਉਂਦੇ ਆ ਮੈਨੂੰ ਲੱਗਦਾ, ਫਿਰ ਫੀਡ ਦਾ ਰਲਾ ਕੇ ਦੇ ਦਿਆ ਕਰਾਂਗੇ। ਗਾਇਸ, ਮੌਸਮ ਕਾਫੀ ਵਧੀਆ ਅੱਜ ਤੇ ਆਪਾਂ ਕਰਨ ਲੱਗੇ ਬਤਖਾਂ ਦਾ ਪਾਣੀ ਚੇਂਜ, ਕਿਉਂਕਿ ਕੋਠੇ ਆ ਤੇ ਦੁਪਹਿਰ ਦੇ ਵਿੱਚ ਇਹਨਾਂ ਨੂੰ ਪਾਣੀ ਪੂਣੀ ਇੱਕ ਵਾਰੀ ਕਰ ਦਈਏ ਚੇਂਜ। ਕਾਫੀ ਗੰਦਾ ਹੋਇਆ ਪਿਆ ਪਾਣੀ, ਸੋ ਇੱਕ ਵਾਰੀ ਪਾਣੀ ਚ ਕਰ ਦਈਏ ਚੇਂਜ, ਪੀ ਪੂ ਲੈਣਗੀਆਂ। ਅੱਜ ਤੇ ਮੌਸਮ, ਅੱਜ ਤੇ ਹਵਾ ਚੱਲਣ ਡਈ ਹੈ, ਇੰਨਾ ਸ਼ੁਕਰ ਆ। ਭਰ ਦਈਏ ਇੱਕ ਵਾਰੀ ਵਿਚਾਰੀਆਂ ਨੇ ਕਰਮਾਂ ਵਾਲਿਆਂ ਨੂੰ ਪਾਣੀ ਦਾ। ਆਹਾ, ਪਾਣੀ ਠੰਡਾ, ਨਜ਼ਾਰਾ। ਸੋ ਗਾਇਸ, ਆਹ ਪਹਿਲਾਂ ਗੰਦਾ ਪਾਣੀ ਰੋੜ੍ਹ ਦਈਏ। ਸੋ ਹਾਂਜੀ ਗਾਇਸ, ਜਾਨਵਰ ਹੁਣ ਆਪਣੇ ਤਾਂ ਆਪਾਂ ਪਾਣੀ ਪੀ ਰਹੇ ਨੇ, ਇਹਨਾਂ ਨੂੰ ਪਾਣੀ ਵਗੈਰਾ ਪਿਆ ਭਰ ਕੇ ਰੱਖਤਾ ਹੈ ਤੇ ਇੱਕ ਇੱਧਰ ਛਾਂ ਦਾ ਇਹਨਾਂ ਦਾ ਅਰੇਂਜਮੈਂਟ ਕਰਤਾ, ਕਿਉਂਕਿ ਇਹ ਛਾਂ, ਜਦੋਂ ਮੈਂ ਆਇਆ, ਤੁਸੀਂ ਵੀਡੀਓ ਵੇਖਿਓ ਵੀਡੀਓ 'ਚ, ਇਹ ਤਿੰਨ ਚਾਰ ਜਣੇ ਇੱਥੇ ਬੈਠੇ ਸੀ ਤੇ ਮਤਲਬ ਮਾੜੀ ਮੋਟੀ ਧੁੱਪ ਹੈਗੀ ਆ, ਧੁੱਪ ਦੀ ਛਾਂ ਕਰਕੇ। ਤੇ ਚਲੋ ਇਹਨਾਂ ਨੂੰ ਇੱਥੇ ਬੈਠੇ ਰਹਿਣ ਦਿੰਦੇ ਆ। ਆਹ ਅੰਦਰ ਕਿਹੜਾ ਬੈਠਾ? ਚਲੋ। ਸੋ ਹਾਂਜੀ ਗਾਇਸ, ਹੁਣ ਆਪਾਂ ਅੱਜ ਆਪਣੇ ਕੇਜ ਦੀ ਸਫਾਈ ਕਰਾਂਗੇ ਇੱਕ ਵਾਰੀ, ਕਿਉਂਕਿ ਇਹਦੇ ਬਹੁਤ ਜ਼ਿਆਦਾ, ਇੱਕ ਪਤਾ ਨਹੀਂ ਕਾਹਦੀ ਇੱਥੋਂ ਸਮੈਲ ਜਿਹੀ ਆਉਣ ਡਈ ਆ, ਅਜੇ ਤੱਕ ਕੋਈ ਚੀਜ਼ ਪਤਾ ਨਹੀਂ ਲੱਗਣ ਡਈ। ਸੋ ਇੱਕ ਵਾਰੀ ਸਫਾਈ ਕਰਦੇ ਆ, ਤੇ ਬਣੇ ਰਹੋ ਵਲੌਗ ਨਾਲ।
ਤੇ ਹਾਂਜੀ ਗਾਇਸ, ਹਰਮਨ ਬ੍ਰੋ ਸਫਾਈ ਕਰ ਲਿਆ, ਥੋੜ੍ਹੀ ਜਿਹੀ ਮੈਂ ਕਰਤੀ, ਥੋੜ੍ਹੀ ਜਿਹੀ ਹਰਮਨ ਬ੍ਰੋ ਕਰ ਲਿਆ।
ਪੱਤਰਾ ਵੱਜੂਗਾ ਸ਼ਾਇਦ ਨਾ, ਅਸਲ ਚ ਮੀਂਹ ਕਰਕੇ ਹੀ ਹੋ ਗਿਆ ਜ਼ਿਆਦਾ।
ਨਹੀਂ।
ਬਹੁਤ ਅੱਜ।
ਆ ਰਿਹਾ ਪੱਤਰਾ।
ਇਹਦੀ ਸਮੈਲ ਆਉਂਦੀ ਹੈ।
ਹੈਨਾ?
ਮਾਰਾਂ ਪੱਤਰਾ?
ਰੁਕ ਜਾ, ਰੁਕ ਜਾ, ਰੁਕ ਜਾ।
ਓਏ, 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 ਓਏ। ਲੈ ਇੱਥੋਂ, ਓਏ, ਇੱਥੋਂ ਨਹੀਂ ਨਿਕਲਣਾ ਪੱਤਰੇ ਜੀ ਨਾ।
ਓਏ, ਟੂਟੀ ਬੰਦ ਕਰ। 2 ਮਿੰਟ ਕਰਾਂ ਬੰਦ।
ਪੁੱਤਾ, ਮਾੜਾ ਜਿਹਾ ਮੂੰਹ ਪਰਾਂ ਕਰ ਲਾ। ਗੁਰਤਾਜ ਬ੍ਰੋ, ਮਾੜਾ ਜਿਹਾ ਸਾਈਡ ਤੇ ਹੋ ਜਾਓ। ਸੋ ਸਰਤਾਜ ਹੁਣੀ ਪੂਰੀ ਰੀਝਾਂ ਪ੍ਰੀਤਾਂ ਨਾਲ ਸਾਫ਼ ਕਰ ਰਹੇ ਨੇ। ਓਏ ਐਂ ਕਰੀਏ, ਇਹਨੂੰ ਧੋ ਕੇ ਤਾਂ ਉਹ ਉੱਥੇ ਲਾ ਦਈਏ, ਮੇਰਾ ਜੀ ਕਰਦਾ ਹੁਣ ਇਧਰਲੀ। ਹੈਂ? ਹੋ ਗਿਆ ਸਾਫ਼ ਵੇ? ਹੈਂ?
ਗਾਇਸ, ਆਪਾਂ ਚੱਕਦੇ ਪਏ ਆਂ ਖੁੱਡਾ ਆਪਾਂ।
ਜੀ ਗਾਇਸ, ਜਿਵੇਂ ਕਿ ਸਵੇਰੇ ਮੀਂਹ ਦੀ ਪੂਰੇ ਚਾਂਸ ਆ ਤੇ ਤੁਸੀਂ ਚੈੱਕ ਕਰ ਸਕਦੇ ਜੇ, ਆਪਾਂ ਉਹ ਕਰਤਾ ਵਾ। ਮਾੜਾ ਜਿਹਾ ਵਿਖਾ ਦੇ, ਟੀਨ ਵਗੈਰਾ ਲਾਤੀ ਆ। ਪੂਰਾ ਵਿਖਾ ਦੇ ਖਬਰ ਇੱਕ ਵਾਰੀ। ਉਹ ਉਧਰ ਗੁਰਤਾਜ, ਉਹ ਪਿਆ ਈ। ਕੱਢ ਲਾ, ਕੱਢ ਲਾ। ਤੇ ਕਿਉਂਕਿ ਇਹਦਾ ਇਹ ਨਹੀਂ ਪਤਾ ਕਿ ਬੱਦਲ ਇੱਧਰ ਦੇਖੋ, ਬੱਦਲ ਵਿਖਾਈਂ ਇੱਧਰ ਬੈਕ ਚੈੱਕ ਕਰਕੇ। ਬੱਦਲ ਆਇਆ ਪਿਆ, ਹਵਾ ਚੱਲਣ ਡਈ ਆ। ਤੇ ਚਲੋ ਕੋਈ ਨਹੀਂ, ਕੱਲ ਪਤਾ ਲੱਗ ਜੂਗਾ ਵਲੌਗ ਦੇ ਵਿੱਚ ਤੁਹਾਨੂੰ। ਸੋ ਕੱਲ ਫੇਰ ਮਿਲਾਂਗੇ ਨਵੇਂ ਵਲੌਗ ਨਾਲ। ਡੇਲੀ ਵਲੌਗ ਵੇਖਣ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ, ਸ਼ੇਅਰ ਜ਼ਰੂਰ ਕਰ ਦਿਓ। ਕੱਲ ਫੇਰ ਮਿਲਾਂਗੇ ਨਵੇਂ ਵਲੌਗ ਨਾਲ। ਸਾਰਿਆਂ ਨੂੰ ਸਤਿ ਸ੍ਰੀ ਅਕਾਲ।